ਹਾਂ, ਪਹਿਲਾਂ ਤੇ ਉੱਧਰ ਛੋਟਾ ਜਿਹਾ ਸੀ। ਆਨਲਾਈਨ ਹੋ ਗਿਆ, ਤੁਹਾਡੇ ਨੰਬਰ ਤੇ ਆ ਗਿਆ ਵਾ।
ਹਾਂਜੀ ਸਰ, ਅੱਜ ਚਲਾਨ ਵਗੈਰਾ ਕੱਟ ਰਹੇ, ਕਿੰਨੇ ਕੁ ਚਲਾਨ ਕੱਟੇ, ਕਿੱਥੇ ਕਿੱਥੇ ਕੱਟੇ ਅੱਜ?
ਮੈਂ ਗੁਰਬਚਨ ਸਿੰਘ, ਟ੍ਰੈਫਿਕ ਇੰਚਾਰਜ ਰਾਜਪੁਰਾ। ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਜੀ ਆਈਪੀਐਸ ਜੀ ਦੇ ਆਦੇਸ਼ ਨੇ, ਐਸਪੀ ਟ੍ਰੈਫਿਕ ਸਰਦਾਰ ਹਰਿੰਦਰ ਸਿੰਘ ਮਾਨ, ਐਸਪੀ ਟ੍ਰੈਫਿਕ ਪਟਿਆਲਾ ਜੀ ਦੀ ਰਹਿਨੁਮਾਈ ਹੇਠ ਸਾਡੀ ਟ੍ਰੈਫਿਕ ਪੁਲਿਸ ਰਾਜਪੁਰਾ ਦੀ ਟੀਮ, ਜਿੱਦਾਂ ਕਿ ਬਾਜ਼ਾਰਾਂ ਦੇ ਵਿੱਚ ਆ ਹੁਣ ਰਵੀ ਬੁੱਕ ਡਿਪੂ ਹੈ ਜੀ, ਇਹ ਮੇਨ ਲੱਕੜ ਮੰਡੀ ਤੋਂ ਲੈ ਕੇ ਇੱਧਰ ਰਵੀ ਬੁੱਕ ਡਿਪੂ ਤੱਕ ਜਿਹੜੇ ਨੇ ਕਿ ਰੋਂਗ ਪਾਰਕਿੰਗ ਵਹੀਕਲ ਖੜੇ ਕਰਕੇ ਚਲੇ ਜਾਂਦੇ ਨੇ ਸੜਕਾਂ ਦੇ ਉੱਤੇ, ਜਿਹਦੇ ਵਿੱਚ ਆਉਣ ਜਾਣ ਵਾਲੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਜਿਸ ਤੇ ਅਸੀਂ ਅੱਜ ਇੱਥੇ ਬਾਜ਼ਾਰ ਦੇ ਵਿੱਚ ਲੱਕੜ ਮੰਡੀ ਤੋਂ ਰਵਿੰਦਰਾ ਚੌਂਕ ਤੱਕ, ਇੱਧਰ ਰਵੀ ਬੁੱਕ ਡਿਪੂ ਤੱਕ, ਐਸਐਮ ਰੋਡ, ਇਹ ਤੇ ਅਸੀਂ ਰੋਂਗ ਪਾਰਕਿੰਗ ਖੜੇ ਵਹੀਕਲਾਂ ਦੇ ਚਲਾਨ ਕਰ ਰਹੇ ਹਾਂ। ਜਿੱਦਾਂ ਕਿ ਬੁਲਟ ਮੋਟਰਸਾਈਕਲ ਸਲੈਂਸਰ, ਜਿਹਨਾਂ ਦੇ ਸਲੈਂਸਰ ਚੇਂਜ ਨੇ, ਪਟਾਕੇ ਮਾਰਦੇ ਨੇ, ਉਹਨਾਂ ਨੂੰ ਵੀ ਰੋਕ ਕੇ ਸਾਡੇ ਵੱਲੋਂ ਚਲਾਨ ਕੀਤੇ ਗਏ ਨੇ। ਤਿੰਨ ਸਵਾਰੀਆਂ, ਜਿਨ੍ਹਾਂ ਤਿੰਨ ਸਵਾਰੀਆਂ ਬਿਠਾਈਆਂ ਨੇ, ਅੰਡਰਏਜ ਡਰਾਈਵਿੰਗ। ਦੇਖੋ, ਅਮ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬੱਚਿਆਂ ਦੇ ਮਾਤਾ ਪਿਤਾ ਜੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਜਿਹੜਾ ਬੱਚਾ ਹੈ ਉਹ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਹੈ ਤੇ ਉਸ ਨੂੰ ਇਹ ਟੂ ਵੀਲਰ ਨਾ ਦਿੱਤਾ ਜਾਵੇ। ਜਦੋਂ ਉਹਨਾਂ ਕੋਲ ਲਾਇਸੈਂਸ ਨਹੀਂ ਬਣਿਆ ਤਾਂ ਉਹਦੇ ਤੇ ਵੀ ਦੌਰਾਨ ਅਸੀਂ ਚੈਕਿੰਗ ਦੌਰਾਨ ਜਦੋਂ ਸਾਨੂੰ ਮਿਲਦੇ ਕੋਈ ਇਦਾਂ ਵਹੀਕਲ, ਉਹਦੇ ਵਿੱਚ ਸਾਡੇ ਚਲਾਨ ਕੀਤੇ ਜਾ ਰਹੇ ਨੇ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਇਹ ਅਪੀਲ ਕਰਾਂਗੇ, ਆਮ ਜਨਤਾ ਨੂੰ ਜਿਹੜੇ ਕਿ ਇਸ ਪਿੰਡਾਂ ਤੋਂ ਆ ਰਹੇ ਨੇ ਜਾਂ ਸ਼ਹਿਰ ਵਾਸੀ ਨੇ, ਕਿ ਜਿਹੜੀ ਸੜਕਾਂ ਨੇ ਜਿਹੜੀਆਂ ਨੇ ਇਹ ਆਮ ਲੋਕਾਂ ਦੇ ਆ- ਆਉਣ ਜਾਣ ਲਈ ਨੇ, ਇਹ ਤੋਂ ਤੁਸੀਂ ਇਹ ਵਹੀਕਲ ਨੂੰ ਪਾਰ ਕਰਕੇ ਚਲੇ ਜਾਂਦੇ ਹੋ, ਜਿਸ ਨਾਲ ਟ੍ਰੈਫਿਕ ਜਾਮ ਹੁੰਦੀ ਹੈ ਤੇ ਜਿਹੜੇ ਲੋਕ ਨੇ ਟਾਈਮ ਤੇ ਜਾਣਾ ਹੈ ਉਹਨਾਂ ਨੂੰ ਬਹੁਤ ਇਸ ਗੱਲ ਦਾ ਸਾਹਮਣਾ ਕਰਨਾ ਪੈ ਰਿਹਾ, ਦਿੱਕਤ ਦਾ ਸਾਹਮਣਾ ਪੈ ਰਿਹਾ, ਪਰ- ਪਰ ਸਮੱਸਿਆ ਆ ਰਹੀ ਹੈ। ਤਾਂ ਮੈਂ ਫਿਰ ਬੇਨਤੀ ਕਰਾਂਗਾ ਵੀ ਇਹ ਸੜਕਾਂ ਤੇ ਵਹੀਕਲ ਨਾ ਖੜੇ ਕੀਤੇ ਜਾਣ ਜੀ।
ਸਰ, ਕਿੰਨੇ ਕੁ ਚਲਾਨ ਹੋਏ ਅੱਜ?
ਅੱਜ ਸਾਡੇ ਉੱਨੀ ਚਲਾਨ ਹੋ ਗਏ ਨੇ ਜੀ, ਜੇ ਤਾਂ ਅਸੀਂ ਦੋ ਮੋਟਰਸਾਈਕਲ ਜਗਾੜੂ ਰੇਹੜੀਆਂ ਦੇ ਕੀਤੇ ਨੇ। ਫਿਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇੱਕ ਹੋਰ ਵੀ ਦੱਸਣਾ ਚਾਹੁੰਦਾ ਮੈਂ ਕਿ ਵੀ ਜਦੋਂ ਵੀ ਜਿੱਦਾਂ ਕਿ ਜਗਾੜੂ ਮੋਟਰਸਾਈਕਲ ਰੇਹੜੀ ਨੇ, ਮੋਡੀਫਾਈਡ ਵਹੀਕਲ ਨੇ, ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੇ ਕਿ ਪੂਰਨ ਤੌਰ ਤੇ ਪਾਬੰਦੀ ਕਰ- ਪ- ਲੱਗੀ ਹੋਈ ਹੈ ਵੀ ਇਹ ਨਹੀਂ ਚਲਾ ਸਕਦੇ। ਤੇ ਜਿਹੜੇ ਬਣਾਉਂਦੇ ਨੇ, ਜਿਸ ਤਰ੍ਹਾਂ ਕਿ ਹੁਣ ਮੋਟਰਸਾਈਕਲ ਪੁਰਾਣਾ ਲੈ ਕੇ ਜਿਹੜੇ ਦੁਕਾਨਦਾਰ ਇਹ ਬਣਾ ਰਹੇ ਨੇ, ਉਹਨਾਂ ਦੇ ਵੀ ਖਿਲਾਫ ਵੀ ਕਾਰਵਾਈ ਹੋਏਗੀ। ਜਿਹੜੇ ਸਾਡੇ ਮਾਨਯੋਗ ਐਸਐਚਓ ਸਾਹਿਬ ਅ, ਸਰਦਾਰ ਗੁਰਸੇਵਕ ਸਿੰਘ ਜੀ, ਉਹ ਵੀ ਇਸ ਗੱਲ ਤੇ ਪੂਰੀ ਜਿਹੜੀ ਹੈ ਨਿਗਰਾਨੀ ਰੱਖ ਰਹੇ ਨੇ ਤੇ ਟਾਈਮ ਟੂ ਟਾਈਮ ਨਾਕਾਬੰਦੀ ਸ਼ਹਿਰ 'ਚ ਉਹਨਾਂ ਦੇ ਨਾਲ ਅਸੀਂ ਸਾਡਾ ਪੀਸੀਆਰ ਇੰਚਾਰਜ ਅਸੀਂ ਵੱਖ-ਵੱਖ ਚੌਂਕਾਂ 'ਚ ਕਰਦੇ ਹਾਂ। ਤੇ ਜਿਸ ਤੇ ਅਸੀਂ ਇਹੀ ਉਹ ਲੋਕਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਆਪਣੀ ਜਿਹੜੀ ਮੋਟਰਸਾਈਕਲ ਜੁਗਾੜੀ ਰੇਹੜੀ ਸਮਾਨ, ਜਿਵੇਂ ਦੁਕਾਨਦਾਰ ਭਰਾ ਨੇ ਇਹ ਕੋਈ ਵੀ ਸਮਾਨ ਭੇਜਦੇ ਨੇ, ਉਹ ਮੋਟਰਸਾਈਕਲ ਰੇਹੜੀ ਦੇ ਉੱਤੇ ਸਮਾਨ ਹੋਏਗਾ ਕਿ ਅਸੀਂ ਬਾਉਂਡ ਕਰ ਦਾਂਗੇ। ਤਾਂ ਇਸ ਕਰਕੇ ਉਹਨਾਂ ਨੂੰ ਵੀ ਇਹ ਅਪੀਲ ਕਰਾਂਗੇ ਵੀ ਤੁਸੀਂ ਇਹ ਸਮਾਨ ਹੈ ਟਾਟਾ ਏਸ ਤੇ ਜਾਂ ਥ੍ਰੀ ਵੀਲਰ ਦੁਆਰਾ ਹੀ ਭੇਜਿਆ ਜਾਵੇ, ਜਿਹੜਾ ਕਿ ਗੁੱਡ ਕੈਰੀਅਰ ਵਹੀਕਲ ਹੋਵੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।